ਭੈਰੋ ਅਸ਼ਟਪਦੀਆ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤਮ ਮਹਿ ਰਾਮ, ਰਾਮ ਮਹਿ ਆਤਮ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਰਤਾਰਪੁਰ ਸਾਹਿਬ ਜੋ ਨਿਵਾਸ ਕਰ ਰਹੇ ਸੀ, ਆ ਜਿਹੜੇ ਅੰਗ ਆਏ ਹਨ ਸਾਰੇ ਪਿਛਲੇ, ਇਹ ਚੇਤੇ ਕਰੋ। ਇਹ ਤਾਂ ਦੋ ਪੌੜੀਆਂ ਦਾ ਅੰਗ ਆ, ਦੂਜਾ ਜਿਹੜਾ ਪਹਿਲਾ, ਦੂਸਰਾ ਇੱਕ ਸ਼ਬਦ ਆ ਪੜਤਾਲ ਦਾ, ਇਹ ਦੂਏ ਤੇ ਇੱਕ ਇਹਦਾ ਹੈ। ਬਾਕੀ ਸਤਵੰਜਾ ਸ਼ਬਦ ਹਨ ਪੰਜਵੇਂ ਪਾਤਸ਼ਾਹ ਦੇ, ਇਹ ਆਏ ਇੱਥੋਂ ਤੱਕ, ਤੇ ਅੱਠ ਪਹਿਲੇ ਪਾਤਸ਼ਾਹ ਦੇ ਆਏ ਹੈ, ਇੱਕੀ ਤੀਜੇ ਪਾਤਸ਼ਾਹ ਦੇ ਆਏ ਹੈ, ਸੱਤ ਚੌਥੇ ਪਾਤਸ਼ਾਹ ਦੇ ਆਏ ਹੈ, ਸਤਵੰਜਾ ਪੰਜਵੇਂ ਦੇ ਹੈ। ਇਸ ਪ੍ਰਕਾਰ ਇਹ ਸਾਰੇ ਤਰਾਨਵੇਂ ਸ਼ਬਦ ਹੁਣ ਤੱਕ ਇੱਥੋਂ ਕਹੇ ਹੈ। ਹੁਣ ਅੱਗੇ ਮਹਾਰਾਜ ਸਾਹਿਬ ਜੀ ਨੇ ਅਸ਼ਟਪਦੀਆਂ ਆਰੰਭ ਕਰਨ ਲੱਗੇ ਹਨ। ਇਹ ਵਾਧੂ ਨਾ ਅੰਗ ਸਮਝਣੇ ਸਾਰੇ ਗਿਣਤੀ ਇਸ ਤਰ੍ਹਾਂ।
ਭੈਰੋ ਅਸ਼ਟਪਦੀਆ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਭੈਰੋਂ ਰਾਗ ਚ ਅਸ਼ਟਪਦੀਆਂ ਪਹਿਲੇ ਪਾਤਸ਼ਾਹ ਦੀ ਇੱਕ ਅਸ਼ਟਪਦੀ ਆਵੇਗੀ, ਅਸ਼ਟਪਦੀਆਂ ਹੋਰ ਗੁਰਾਂ ਦੀਆਂ ਵੀ ਆਉਣੀਆਂ ਹੈ। ਅਸ਼ਟਪਦੀਆਂ ਅੱਠਾਂ ਪਦਾਂ ਵਾਲਾ ਸ਼ਬਦ ਉਚਾਰਦੇ ਪਹਿਲੇ ਪਾਤਸ਼ਾਹ ਦੂਜੇ ਘਰ ਸੁਰਤਾਰ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਆਤਮ ਮਹਿ ਰਾਮ, ਰਾਮ ਮਹਿ ਆਤਮ।
ਹੇ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਗੁਰੂ ਸਾਹਿਬ ਦਾ ਦੀਵਾਨ ਸਜਿਆ ਹੋਇਆ ਹੈ। ਸਿੱਖ ਦਰਸ਼ਨ ਦੇਖ ਦੇਖ ਕੇ ਪ੍ਰਸੰਨ ਹੋ ਰਹੇ ਹੈ ਕਿ ਹੇ ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਦੇ ਤੇ ਜੀਵ ਦੀ ਏਕਤਾ ਕਿਸ ਪ੍ਰਕਾਰ ਹੋਵੇ? ਤਾਂ ਗੁਰੂ ਸਾਹਿਬ ਜੀ ਪਵਿੱਤਰ ਸ਼ਬਦ ਉਚਾਰਦੇ ਹਨ, ਹਉਮੈ ਤਿਆਗ ਕੇ ਭਾਈ ਏਕਤਾ ਹੋ ਸਕਦੀ ਹੈ। ਇਹ ਉਚਾਰਨ ਕਰਦੇ ਹਨ ਮਹਾਰਾਜ ਸਾਹਿਬ ਪਵਿੱਤਰ ਬਾਣੀ ਦੁਆਰਾ।
ਆਤਮ ਮਹਿ ਰਾਮ, ਰਾਮ ਮਹਿ ਆਤਮ।
ਔਰ ਆਤਮਾ ਜੋ ਜੀਵ ਆਤਮਾ ਤੁੰਗ ਪਦ ਦਾ ਲਖ ਅਰਥ ਰੂਪ, ਤੇ ਰਾਮ ਜੋ ਹੈ ਤਤਪਦ ਦਾ ਲਖ ਅਰਥ ਰੂਪ। ਆਤਮਾ ਤੁੰਗ ਪਦ ਦੇ ਲਖ ਅਰਥ ਜੀਵ 'ਚ ਹੈ, ਤਾਂ ਰਾਮ ਪਰਮੇਸ਼ਰ ਆਪ ਨਿਵਾਸ ਕਰਦਾ ਹੈ। ਤੇ ਰਾਮ ਜੋ ਤਤਪਦ ਦਾ ਲਖ ਅਰਥ ਹੈ, ਉਹਦੇ ਵਿੱਚ ਆਤਮਾ ਤੁੰਗ ਪਦ ਦਾ ਲਖ ਅਰਥ ਏਕਤਾ ਹੈ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਏਕ ਕ੍ਰਿਸ਼ਨੰ ਸਰਬ ਦੇਵਾ। ਏਕ ਜੋ ਕ੍ਰਿਸ਼ਨ ਭੂਮਾ ਰੂਪ ਬ੍ਰਹਮਾ, ਉਹ ਸਾਰਿਆਂ ਦਾ ਦੇਵ ਪ੍ਰਕਾਸ਼ ਰੂਪ ਹੈ। ਤੇ ਸਰਬ ਦੇਵਾ ਦੇਵ ਦੇਵਾ ਆਤਮਾ, ਦੇਵ ਦੇਵ ਪ੍ਰਕਾਸ਼ਕਾਂ ਦਾ ਵੀ ਪ੍ਰਕਾਸ਼ਕ ਹੈ। ਇਸ ਕਰਕੇ ਉਹ ਆਤਮਾ ਆਪਣਾ ਆਪ ਹੈ ਸਾਰਿਆਂ ਦਾ। ਇਹ ਉਹ ਆਤਮਾ ਜੋ ਤੁਮ ਪਦ ਲੱਖ ਅਰਥ ਹੈ, ਇਹਦੇ ਵਿੱਚ ਰਾਮ ਪਰਮੇਸ਼ਰ ਨੂੰ ਜਾਣਨਾ ਕਰੇ ਵਿਆਪਕ, ਅਤੇ ਰਾਮ ਪਰਮੇਸ਼ਰ 'ਚ ਆਤਮਾ ਦੀ ਏਕਤਾ ਕਰੇ।
ਚੀਨਸ ਗੁਰ ਵਿਚਾਰਾ।
ਇਹ ਗੁਰੂ ਮਹਾਰਾਜ ਸਾਹਿਬ ਜੀ ਵਿਚਾਰ ਦੁਆਰਾ ਚੀਜ਼ ਜਾਣ ਸਕਦਾ ਪੁਰਖ, ਆਪੋ ਕਿਸੇ ਨੂੰ ਸਮਝ ਨਹੀਂ ਪੈਂਦੀ। ਕਹਿਣ ਨੂੰ ਭਾਵੇਂ ਜੀਵ ਇਸ ਦੀ ਏਕਤਾ ਸਾਰੇ ਵਿਦਵਾਨ ਕਰਦੇ ਹਨ।
ਅੰਮ੍ਰਿਤ ਬਾਣੀ ਸ਼ਬਦ ਪਛਾਣੀ,
ਹੇ ਭਾਈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਅੰਮ੍ਰਿਤ ਬਾਣੀ ਨੂੰ ਪਛਾਣਿਆ ਹੈ, ਧੁਰ ਕੀ ਬਾਣੀ ਨੂੰ,
ਦੁਖ ਕਾਟੈ ਹਉ ਮਾਰਾ।
ਇਹ ਅੰਮ੍ਰਿਤ ਬਾਣੀ ਜਿਹੜੀ ਹੈ ਜੰਮਣ ਮਰਨ ਦਾ ਦੁੱਖ ਕੱਟ ਦਿੰਦੀ ਹੈ। ਹਉਮੈ ਨੂੰ ਮਾਰ ਕਰਕੇ, ਹਉਮੈ ਦੀ ਨਿਵਰਤੀ ਕਰਕੇ। ਇਹ ਜੀਵ ਹਉਮੈ ਦਾ ਮਾਰਿਆ ਹੈ, ਤਾਂ ਹੀ ਦੁੱਖਾਂ ਦੇ ਵਿੱਚ ਆਪਣੀ ਜਿਹਦੇ ਜੀਵਨ ਨੂੰ ਕੱਟਦਾ ਫਿਰਦਾ, ਗੁਜ਼ਾਰਦਾ ਫਿਰਦਾ ਹੈ। ਜੇ ਇਹ ਦੁੱਖ ਨੂੰ ਕੱਟਣਾ ਚਾਹੁੰਦਾ ਤਾਂ ਹਉਮੈ ਨੂੰ, ਦੇਹ ਦੀ ਨੂੰ, ਸੂਖਮ ਸਥੂਲ ਦੇਹ ਦੀ ਹੰਗਤਾ ਜਿਹੜੀ ਹੈ, ਇਹਨੂੰ ਮਾਰਨਾ ਕਰੇ ਗੁਰਾਂ ਦੇ ਸ਼ਬਦ ਦੁਆਰਾ।
ਨਾਨਕ ਹਉਮੈ ਰੋਗ ਬੁਰੇ,
ਗੁਰੂ ਸਾਹਿਬ ਜੀ ਕਹਿੰਦੇ ਹਉਮੈ ਦੇ ਰੋਗ ਕਰਕੇ ਸਾਰੇ ਜੀ ਜੰਤ ਬੁਰੇ ਹੋ ਰਹੇ ਹੈ, ਬੁਰਾ ਫਲ ਲੱਗ ਰਿਹਾ ਹੈ। ਹਉਮੈ ਦੇ ਰੋਗ ਕਰਕੇ ਸਭ ਬੁਰੇ ਹੋ ਰਹੇ ਹਨ।
ਜਹ ਦੇਖਾਂ ਤਹ ਏਕਾ ਵੇਦਨਾ।
ਜਿੱਥੇ ਅਸੀਂ ਵੇਖਦੇ ਹਾਂ ਇੱਕ ਜੰਮਣ ਮਰਨ ਦੀ ਜਿਹੜੀ ਪੀੜਾ ਹੈ, ਇਹ ਵੇਦਨ ਜਿਹੜੀ ਹੈ, ਇਹ ਹਉਮੈ ਕਰਕੇ ਹੀ ਹੈ ਸਭਨਾਂ ਥਾਵਾਂ ਵਿੱਚ।
ਆਪੇ ਬਖਸ਼
ਬ੍ਰਹਮਾ ਵੱਡਾ ਕਹਾਇਦਾ ਨਾ ਕਵਲ ਨਾਲ ਕਵਲ ਦੀ ਨਾਲ ਸਮਾਣਾ। ਇਸ ਪ੍ਰਕਾਰ ਜਿੰਨਾ ਹੰਕਾਰ ਕਰਕੇ ਸਾਰਿਆਂ ਨੂੰ ਬ੍ਰਹਮੇ, ਇਸੇ ਪ੍ਰਕਾਰ ਬ੍ਰਹਮਾ ਜੀ ਨੇ ਬ੍ਰਹਮੇ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਬੜੀ ਪਛਤਾਨਿਆ। ਇਉਂ ਹਉਮੈ ਦੇ ਰੋਗ ਕਰਕੇ ਸਾਰੇ ਬੁਰੇ ਹੋ ਰਹੇ ਹਨ।
ਆਪੇ ਬਖਸ਼ੈ ਸ਼ਬਦ ਧੁਰੇ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਧੁਰੋਂ ਸ਼ਬਦ ਦੁਆਰਾ ਨਾਮ ਦੀ ਦਾਤ ਬਖਸ਼ਦਾ ਹੈ, ਉਹ ਮੁਕਤ ਹੁੰਦੇ ਹੈ, ਉਹ ਇਸ ਰੋਗ ਤੋਂ ਛੁੱਟਦੇ ਹੈ। ਨਹੀਂ ਤਾਂ ਸਾਰਿਆਂ ਨੂੰ ਹਉਮੈ ਦੀ, ਜੰਮਣ ਮਰਨ ਦੀ ਪੀੜ ਇਸੇ ਹੰਗਤਾ ਕਰਕੇ ਹੀ ਹੈ, ਜਿੱਥੇ ਜਿੱਥੇ ਦੇਖੀ ਦੀ ਹੈ।
ਰਹਾਉ। ਆਪੇ ਪਰਖੇ ਪਰਖਣ ਹਾਰੈ,
ਆਪ ਗੁਰੂ ਸਰੂਪ ਧਾਰ ਕੇ ਪਰਖਣ ਹਾਰੇ ਨੇ, ਜਿਨ੍ਹਾਂ ਜਗਿਆਸੀਆਂ ਤਾਈਂ ਪਰਖਿਆ, ਹੰਗਤਾ ਤੋਂ ਰਹਿਤ ਵੇਖੇ ਹੈ।
ਬਹੁਰ ਸੁਲਾਕ ਨ ਹੋਈ।
ਉਹਨਾਂ ਨੂੰ ਸਲਾਕ ਸਾਧ ਸੰਗਤ ਜੀ ਸੱਲਿਆ ਨਹੀਂ ਜਾਂਦਾ, ਫਿਰ ਦੁੱਖ ਨਹੀਂ ਹੁੰਦਾ ਕਿਸੇ ਪ੍ਰਕਾਰ ਦਾ। ਬੌਰ ਸੁਲਾਕ ਨਾ ਹੋਈ, ਸਲੂਕ ਨਾ ਸੁਲਾਕ ਨਾ ਉਹ ਦੁੱਖ ਦਾ ਹੈ, ਫਿਰ ਉਹ ਦੁਖੀ ਨਹੀਂ ਹੁੰਦੇ ਸਾਧ ਸੰਗਤ ਜੀ। ਜਿਹਨੂੰ ਪਰਖਣ ਵਾਲੇ ਨੇ ਹਉਮੈ ਤੋਂ ਰਹਿਤ ਪਰਖ ਲਿਆ ਗੁਰੂ ਸਾਹਿਬ ਜੀ ਨੇ, ਉਹ ਮੁੜ ਕੇ ਜੰਮਣ ਮਰਨ ਵਿੱਚ ਨਹੀਂ ਸੁਲਾਕੇ ਜਾਂਦੇ। ਇਸੇ ਪ੍ਰਕਾਰ ਜਿਵੇਂ ਸੁਲਾਈਆਂ ਹੁੰਦੀਆਂ ਸੁਰਮਚੂ, ਉਹ ਅੱਗ ਦੇ ਜਦੋਂ ਤਾਏ ਜਾਣ ਉਹਨੂੰ ਸੁਲਾਕ ਕਹੀਦਾ। ਇਸੇ ਪ੍ਰਕਾਰ ਉਹ ਫੇਰ ਦੁਖੀ ਨਹੀਂ ਕੀਤੇ ਜਾਣਗੇ, ਗਰਭ ਦੇ ਵਿੱਚ ਪਾ ਕੇ ਸਾੜੇ ਨਹੀਂ ਜਾਣਗੇ।
ਜਿਨ ਕੋ ਨਦਰ ਭਈ ਗੁਰ ਮੇਲੇ,
ਜਿਨ੍ਹਾਂ ਦੇ ਤੇ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਸਤਿਗੁਰੂ ਸਾਹਿਬ ਨੇ ਉਹਨਾਂ ਨੂੰ ਪਰਮੇਸ਼ਰ ਦੇ ਨਾਲ ਮੇਲ ਦਿੱਤਾ ਹੈ। ਗੁਰਾਂ ਨਾਲ ਜਿਨ੍ਹਾਂ ਦੇ ਮੇਲੇ ਹੋਏ ਹੈ, ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ,
ਪ੍ਰਭ ਭਾਣਾ ਸਚ ਸੋਈ।
ਉਹਨਾਂ ਨੂੰ ਪ੍ਰਭੂ ਦਾ ਭਾਣਾ ਭਾਉਂਦਾ ਹੈ। ਸੋ ਸੱਚੇ ਦਾ ਸਰੂਪ ਹੀ ਹੋ ਗਿਆ ਨੂੰ ਉਲਟ ਕੇ।
ਪੌਣ ਪਾਣੀ ਬੈਸੰਤਰ ਰੋਗੀ,
ਇਹ ਜਿੰਨੇ ਪਦਾਰਥ ਜੜ ਆਏ ਨਾ, ਤਾਂ ਤਾਂ ਜੜਤਾ ਪੁਣੇ ਦਾ ਰੋਗ ਹੈ। ਪੌਣ ਪਾਣੀ,
ਬੈਸੰਤਰ ਰੋਗੀ,
ਪੌਣ ਵੀ ਰੋਗੀ ਹੈ, ਜੜਤਾ ਕਰੇ, ਪਾਣੀ ਵੀ ਜੜ ਹੋਣੇ ਕਰਕੇ ਰੋਗੀ ਹੈ, ਅਗਨੀ ਵੀ ਜੜ ਰੂਪ ਹੋਣ ਕਰਕੇ ਰੋਗੀ ਹੈ।
ਰੋਗੀ ਧਰਤ ਸੁਭੋਗੀ,
ਅੱਛਾ, ਦੂਸਰਾ ਪੌਣ ਪਾਣੀ ਬਸੰਤਰ ਰੋਗੀ। ਪੌਣ ਦੇਵਤੇ ਤੇ ਪਾਣੀ ਤੇ ਬਸੰਤਰ ਨੂੰ ਹੰਕਾਰ ਹੋ ਗਿਆ ਸੀ ਕਿ ਸਾਡੇ ਵਰਗਾ ਬਲੀ ਨਹੀਂ ਕੋਈ। ਉਹ ਦਿਵ ਰੂਪ ਧਾਰ ਕੇ ਇਹਨਾਂ ਦਾ ਉਪਨਿਸ਼ਦਾਂ 'ਚ ਪ੍ਰਸੰਗ ਆਉਂਦਾ। ਮਹਾਰਾਜ ਸਾਹਿਬ ਜੀ ਜਦੋਂ ਕੱਖ ਨਹੀਂ ਸਾੜ ਸਕੇ, ਨਾ ਪੌਣ ਦੇਵਤਾ ਉਡਾ ਸਕਿਆ ਮਹਾਰਾਜ ਦਾ ਕੱਖ, ਨਾ ਪਾਣੀ ਡੋਬ ਸਕਿਆ, ਨਾ ਅੱਗ ਸਾੜ ਸਕੀ, ਉਹਦੇ ਨਾਲ ਮਾਨ ਢਿੱਲਾ ਹੋਇਆ ਸੀ। ਇਹ ਹੰਕਾਰ ਦੇ ਮਾਣ ਕਰਕੇ ਦੇਵਤੇ ਵੀ ਰੋਗੀ ਹਨਗੇ। ਇਸੇ ਪ੍ਰਕਾਰ ਪੌਣ ਰਜੋਗੁਣੀ ਵੀ, ਤਮੋ ਗੁਣੀ ਵੀ, ਸਤੋ ਗੁਣੀ ਵੀ ਹਉਮੈ ਦੇ ਰੋਗ ਕਰਕੇ ਰੋਗੀ ਹੋ ਰਹੇ ਹਨ। ਇਹਨਾਂ ਦੇ ਅਧਿਅੱਖ ਦੇਵਤਾ, ਪੌਣ ਦੇਵਤਾ, ਪਾਣੀ, ਬਸੰਤਰ ਆਦਿਕ ਜਿਵੇਂ ਇਹਨਾਂ ਦੇ ਰੋਗ ਦੀ ਬਾਬਤ ਬਚਨ ਕੀਤੇ ਹੈ, ਰੋਗੀ ਹਨ।
ਰੋਗੀ ਧਰਤ ਸੁਭੋਗੀ,
ਪੌਣਾ ਧਾਰੀ ਜਿਹੜੇ ਪੌਣ ਦਸਵੇਂ ਦਰ ਚੜਾਉਣ ਵਾਲੇ, ਉਹ ਵੀ ਹਉਮੈ ਦੇ ਰੋਗ ਕਰਕੇ ਹੈ। ਪਾਣੀ 'ਚ ਖੜ੍ਹ ਕੇ ਤਪ ਕਰਨ ਵਾਲੇ ਵੀ ਰੋਗੀ ਹੈ, ਬਸੰਤ ਧੂਣੀਆਂ ਤਾਉਣ ਵਾਲੇ ਵੀ ਰੋਗੀ ਹਨ।
ਰੋਗੀ ਧਰਤ ਸੁਭੋਗੀ।
ਅਤੇ ਧਰਤੀ ਵੀ ਰੋਗਣ ਜੜ ਹੋਣੇ ਕਰਕੇ ਇੱਕੇ ਥਾਂ ਟਿਕੀ ਰਹਿੰਦੀ ਹੈ। ਤੇ ਸਹਿਤ ਭੋਗਣ ਵਾਲੇ ਰਾਜੇ ਹੈ ਜਿਹੜੇ ਉਸ ਧਰਤੀ ਦੇ ਸੁੱਖ ਨੂੰ ਭੋਗਣ ਵਾਲੇ, ਉਹਨਾਂ ਦੇ ਸਮੇਤ ਧਰਤੀ ਵੀ ਰੋਗੀ ਹੈ ਜੜ ਰੂਪ ਹੋਣੇ ਕਰਕੇ, ਅਤੇ ਇਸੇ ਪ੍ਰਕਾਰ ਦੈਂਤਾਂ ਆਦਿਕਾਂ ਦੇ ਕਬਜ਼ੇ ਹੋਣੇ ਕਰਕੇ, ਇਸੇ ਪ੍ਰਕਾਰ ਵਕਾਰੀਆਂ ਆਦਮੀਆਂ ਦੇ ਧਰਤੀ 'ਤੇ ਰਹਿਣੇ ਕਰਕੇ ਧਰਤੀ 'ਚ ਰੋਗ ਕਹਿੰਦੇ ਕਲਰ ਜਿਹੜਾ ਲੱਗਾ ਹੁੰਦਾ, ਪੰਡਤ ਜੋਤਸ਼ੀ ਕਹਿੰਦੇ ਧਰਤੀ ਨੂੰ ਰੋਗ ਹੈ। ਇਸ ਪ੍ਰਕਾਰ ਧਰਤੀ ਸੁਭੋਗੀ ਸਹਿਤ ਸੱਪਾਂ ਦੇ ਜੋ ਬਾਸਕਨਾਦ ਆਦਿਕ ਸੱਪ ਹਨ, ਉਹਨਾਂ ਦੇ ਸਹਿਤ ਧਰਤੀ ਵੀ ਰੋਗਣ ਦੇ ਰੋਗ ਦੇ ਸਹਿਤ ਹੈ।
ਮਾਤ ਪਿਤਾ
ਜਿਹੜੇ ਜੜ ਪਦਾਰਥਾਂ ਉਹਨਾਂ 'ਚ ਤਮੋ ਗੁਣਪੁਣਾ ਜੜ ਭਾਵ ਹੀ ਰੋਗ ਹੈ।
ਮਾਤ ਪਿਤਾ ਮਾਇਆ ਦੇਹ ਸੇ ਰੋਗੀ,
ਇਹ ਮਾਤਾ ਵੀ ਰੋਗ ਦੇ ਗ੍ਰਸੇ ਹੋਏ ਹੈ, ਪਿਤਾ ਵੀ ਰੋਗ ਦੇ ਗ੍ਰਸੇ ਹੋਏ ਹੈ। ਮਾਤ ਪਿਤਾ
ਮਾਇਆ ਮਾਤ ਪਿਤਾ ਮਾਇਆ ਦੇਹ ਸੇ ਰੋਗੀ,
ਹਾਂਜੀ ਇਹ ਮਾਇਆ ਦੇ ਵਿੱਚ ਦੇਹਾਂ 'ਚ ਪੈ ਕੇ ਮੈਕੀ ਦੇਹਾਂ ਨੇ, ਮਾਇਆ ਦੇ ਚਾਹਵਾਨ ਹਨ ਸਾਰੇ, ਦੇਹਾਂ 'ਚ ਪੈ ਕੇ ਰੋਗੀ ਹੋ ਰਹੇ ਹਨ ਸੇ।
ਦੇਹ ਸੇ ਰੋਗੀ,
ਮਾਇਆ ਵੀ ਰੋਗ ਰੂਪ ਹੈ, ਦੇਹ ਵੀ ਰੋਗ ਰੂਪ ਹੈ, ਦੇਹ ਕਰਕੇ ਰੋਗੀ ਹਨ।
ਰੋ
ਮਾਇਆ ਦੇਹ ਇੱਛਾ ਜਿਨ੍ਹਾਂ ਦੇ ਬਣੀ ਰਹਿੰਦੀ, ਇਹ ਵੀ ਰੋਗ ਹੈ।
ਰੋਗੀ ਕੁਟੰਬ ਸੰਜੋਗੀ,
ਕੁਟੰਬ ਇਸਤਰੀ ਆਦਿਕਾਂ ਤੇ ਜਿਹੜੇ ਸੰਜੋਗੀ ਹੋ ਕੇ ਅੱਗੇ ਪੁੱਤਰ ਧੀਆਂ ਹੁੰਦੇ, ਸਭ ਰੋਗ ਹੰਕਾਰ ਦੇ ਰੋਗ ਨਾਲ, ਮਾਨਸ ਮਾਨਸ ਕਾਇਕ ਵਾਚਿਕ ਆਦਿਕ ਰੋਗਾਂ ਕਰਕੇ ਰੋਗੀ ਹਨ।
ਰੋਗੀ ਰੋਗੀ ਬ੍ਰਹਮਾ ਬਿਸ਼ਨ ਸਰੁਦਰਾ।
ਅਤੇ ਬ੍ਰਹਮਾ ਜੀ ਵੀ ਰੋਗੀ ਹੈ, ਵਿਸ਼ਨੂੰ ਜੀ ਵੀ ਰੋਗੀ ਹੈ, ਸਹਿਜ ਰੁਦਰ ਸ਼ਿਵ ਜੀ ਦੇ ਰੋਗੀ ਹਨ। ਬ੍ਰਹਮਾ ਜੀ ਆਪਣੀ ਪੁੱਤਰੀ ਸਰਸਵਤੀ ਦੇਵੀ ਜਿਹੜੀ ਸੀ ਤਿਲੋਤਮਾ ਜਿਸਦਾ ਨਾਮ ਹੈ, ਉਹ ਜਦੋਂ ਸੁੰਦ ਬਸੁੰਦ ਦੈਂਤਾਂ ਨੂੰ ਮਾਰ ਕੇ ਆਈ, ਉਹਦੇ ਰੂਪ ਤੇ ਮੋਹਿਤ ਹੋ ਕਰਕੇ ਚਾਰ ਮੂੰਹ ਲਾ ਲਏ ਸੀ, ਪੰਜਵਾਂ ਮੂੰਹ ਲਾਇਆ ਸ਼ਿਵ ਜੀ ਨੇ ਕੱਟ ਦਿੱਤਾ ਸੀ। ਤੇ ਉਸ ਵਕਤ ਸਾਧ ਸੰਗਤ ਜੀ ਰੋਹਣੀ ਨਾਮੇ ਪੁੱਤਰ ਉਹ ਸਰਸਵਤੀ ਚ ਪੈਦਾ ਕਰ ਲਿਆ ਸੀ। ਇਸ ਕਰਕੇ ਵੱਡਾ ਭਾਰੀ ਰੋਗੀ ਹੈ ਬ੍ਰਹਮਾ ਵੀ।
ਬਿਸ਼ਨ
ਵਿਸ਼ਨੂੰ ਜੀ ਬਰਿੰਦਾ ਰਾਖਸ਼ਣੀ ਨੇ ਜਦੋਂ ਸਰਾਪ ਦਿੱਤਾ ਵੀ ਜਾ ਪੱਥਰ ਬਣ ਜਾ, ਮੇਰੇ ਨਾਲ ਆ ਕੇ ਲੱਗਾ, ਮੇਰੇ ਮਾਲਕ ਦਾ ਰੂਪ ਧਾਰ ਕੇ, ਉਸ ਵੇਲੇ ਵਿਸ਼ਨੂੰ ਜੀ ਵੀ ਹੈਰਾਨ ਹੋ ਗਏ, ਕਹਿੰਦੇ ਮੈਨੂੰ ਵੀ ਸਰਾਪ ਲੱਗ ਗਿਆ। ਉਹ ਗੰਡਕਾ ਨਦੀ ਦਾ ਪੱਥਰ ਬਣ ਕੇ ਠਾਕੁਰ ਬਣਿਆ ਪੂਜੀਦਾ ਹੈ। ਇਉਂ ਵਿਸ਼ਨੂੰ ਜੀ ਵੀ ਰੋਗ ਦੇ ਸਹਿਤ ਹਨ।
ਸਰੁਦਰਾ
ਰੁਦਰ ਸ਼ਿਵ ਜੀ ਮੋਹਣੀ ਅਵਤਾਰ ਜੋ ਧਾਰਿਆ ਸੀ ਭਗਵਾਨ ਨੇ, ਉਹਦੇ ਮਗਰ ਮਗਰ ਭੱਜਾ ਫਿਰਿਆ ਸੀ। ਉਸ ਵੇਲੇ ਦਾ ਗੋਰਖ ਦੀ ਉਤਪਤੀ ਹੈ, ਹਨੂਮਾਨ ਵੀ ਉਸੇ ਚੋਂ ਜੰਮਿਆ। ਉਸ ਵੇਲੇ ਮਛਿੰਦਰਨਾਥ ਪੈਦਾ ਹੋਇਆ। ਇਸ ਪ੍ਰਕਾਰ ਇਹ ਸਾਰੇ ਰੋਗੀ ਹਨ ਸ਼ਿਵ ਜੀ ਦੇ ਸਮੇਤ।
ਰੋਗੀ ਸਗਲ ਸੰਸਾਰਾ।
ਸਾਰਾ ਸੰਸਾਰ ਹੀ ਵਿਕਾਰਾਂ ਦੇ ਰੋਗਾਂ ਕਰਕੇ ਗਰਸਿਆ ਹੋਇਆ ਹੈ।
ਹਰ ਪਦ ਚੀਨ ਭਏ ਸੇ ਮੁਕਤੇ।
ਜਿਨ੍ਹਾਂ ਨੇ ਹਰੀ ਦੀ ਪਦਵੀ ਨੂੰ ਚੀਨਿਆ ਸਰੂਪ ਨੂੰ, ਉਹ ਪੁਰਖ ਮੁਕਤ ਹੋਏ ਮਹਾਰਾਜ ਬ੍ਰਹਮ ਗਿਆਨੀ।
ਗੁਰ ਕਾ ਸ਼ਬਦ ਵਿਚਾਰਾ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਨੂੰ ਕੀਤਾ ਹੈ ਹਿਰਦੇ ਵਿੱਚ।
ਰੋਗੀ ਸਾਤ ਸਮੁੰਦ ਸ ਨਦੀਆ।
ਸੱਤ ਸਮੁੰਦਰ ਵੀ ਰੋਗ ਦੇ ਗ੍ਰਸੇ ਹੋਏ ਹਨਗੇ। ਸੱਤਾਂ ਸਮੁੰਦਰ ਤਮੋ ਭਾਵ ਜਿਹੜਾ ਹੈ ਜੜਤਾ ਪੁਣਾ ਦਾ, ਇਹੋ ਹੀ ਰੋਗ ਹੈ। ਅਤੇ ਸਾਤ ਸਮੁੰਦਰ ਇਹਨਾਂ ਦੇ ਜੱਖ ਦੇ ਉੱਤੇ ਵੀ ਰੋਗੇ ਹੈ, ਨਦੀਆਂ ਦੇ ਸਮੇਤ ਇਹ ਵੀ ਰੋਗ ਦੀਆਂ ਭਰੀਆਂ ਹਨ ਮੈਲ ਦੀਆਂ।
ਖੰਡ ਪਤਾਲ ਸੇ ਰੋਗ ਭਰੇ।
ਨੌ ਖੰਡ ਹਨ, ਸੱਤ ਪਤਾਲ ਹਨਗੇ, ਸੇ ਤਿੰਨੇ ਲੋਕ ਹਨਗੇ, ਸਭ ਰੋਗ ਹੰਕਾਰ ਦੇ ਭਰੇ ਹੋਏ ਹਨ।
ਹਰ ਕੇ ਲੋਕ ਸੇ ਸਾਚ ਸੁਹੇਲੇ।
ਇਹ ਭਾਈ ਜਿਹੜੇ ਹਰੀ ਦੇ ਲੋਕ ਆ, ਸੱਚ ਨਾਮ 'ਚ ਜੁੜ ਕੇ ਸੁਹੇਲੇ ਇਸ ਰੋਗ ਤੋਂ ਰਹਿਤ ਸੁਖੀ ਹੋਏ ਹਨ।
ਸਰਬੀ ਥਾਈ ਨਦਰ ਕਰੇ।
ਉਹ ਵਾਹਿਗੁਰੂ ਨੂੰ ਜਾਣਦੇ ਕਿ ਸਾਰਿਆਂ ਥਾਵਾਂ 'ਚ ਪਰਮੇਸ਼ਵਰ ਹੈ, ਆਪ ਹੀ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ।
ਰੋਗੀ ਖੜ ਦਰਸ਼ਨ ਭੇਖ ਧਾਰੀ।
ਜਿਹੜੇ ਛੇ ਦਰਸ਼ਨਾਂ ਵਾਲੇ ਜੋਗੀ, ਜੰਗਮ, ਸਰੇਵੜੇ, ਸੰਨਿਆਸੀ ਆਦਿਕ ਹੈ, ਮਦਾਰਸ਼ਾਹੀਏ, ਇਹ ਭੇਖਾਂ ਨੂੰ ਧਾਰਨ ਦੇ ਰੋਗ 'ਚ ਹੰਕਾਰ ਚਿੰਬੜੇ ਹੋਏ ਹਨ।
ਨਾਨਾ ਹਠੀ ਅਨੇਕਾ।
ਨਾਨਾ ਤਰ੍ਹਾਂ ਦੇ ਹੋਰ ਕਰਤੱਵ ਕਰਨ ਵਾਲੇ ਹਠ ਦੇ ਲੋਕ, ਅਨੇਕ ਪ੍ਰਕਾਰ ਦੇ ਹਠ ਦਾ ਰੋਗ ਚਿੰਬੜਿਆ ਹੋਇਆ ਉਹਨਾਂ ਦੇ ਤਾਈਂ।
ਵੇਦ ਕਤੇਬ ਕਰਹਿ ਕਹਿ ਬਪਰੇ।
ਦੱਸੋ ਵੇਦਾਂ ਤੇ ਕਿਤਾਬਾਂ ਦਾ ਲਾਭ ਕੀ ਉਠਾਉਣਗੇ ਬੱਪੜੇ ਵਿਚਾਰੇ? ਚਾਰ ਅੰਜੀਲ ਤੋਰੇਤ ਤੇ ਜ਼ਬੂਰ ਤੇ ਕੁਰਾਨ ਆਦਿਕ ਕਿਤਾਬਾਂ ਹਨਗੀਆਂ ਤੇ ਚਾਰ ਵੇਦ ਹਨਗੇ, ਸ਼ਾਮ ਵੇਦ, ਰਿਗ ਜੁਜਰ ਅਥਰਵਣ ਆਦਿਕ। ਇਹਨੂੰ ਬੱਪੜੇ ਵਿਚਾਰੇ ਕਰਨ ਕੀ ਜਦੋਂ ਹਉਮੈ ਨਹੀਂ ਇਹ ਮੇਟਦੇ।
ਨਹਿ ਬੂਝੈ ਇਕ ਏਕਾ।
ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਉਸ ਏਕਤਾ ਪਾਉਣੀ ਨਹੀਂ ਜਦੋਂ ਬੁੱਝਦੇ। ਇੱਕੋ ਇੱਕ ਬੈਕੁੰਠ ਵਿੱਚ ਹੈ, ਇੱਕੋ ਇੱਕ ਇਸ ਮਾਤ ਲੋਕ ਵਿੱਚ ਹੈ, ਉਸ ਇੱਕੇ ਨੂੰ ਲੋਕ ਪਰਲੋਕ 'ਚ ਨਹੀਂ ਜਿੰਨਾ ਚਿਰ ਬੁੱਝਦੇ ਹਨ।
ਮਿਠ ਰਸ ਖਾਏ ਸੋ ਰੋਗ ਭਰੀਜੈ।
ਜਿਹੜਾ ਬਾਹਲਾ ਮਿੱਠਾ ਖਾਂਦਾ ਉਹਦਾ ਵੀ ਸਰੀਰ ਰੋਗੀ ਹੋ ਜਾਂਦਾ। ਮਿੱਠੇ ਅਨੇਕ ਪ੍ਰਕਾਰ ਦੇ ਰਸਾਂ ਨੂੰ ਖਾਣ ਵਾਲੇ ਰੋਗ ਭਰਿਆ ਜਾਂਦਾ ਹੈ।
ਕੰਦ ਮੂਲ ਸੁਖ ਨਾਹੀ।
ਅਤੇ ਕੰਦ ਜਿਹੜੇ ਫਲ ਫੁੱਲ ਖਾਂਦੇ ਹੈ, ਉਹ ਹੰਕਾਰ ਕਰਦੇ ਕਿ ਅਸੀਂ ਫਲ ਫੁੱਲ ਖਾਂਦੇ ਹਾਂ। ਇਸ ਤਰ੍ਹਾਂ ਕੰਦ ਮੂਲ ਫਲ ਫੁੱਲ ਖਾਣੇ ਕਰਕੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੈ ਕਿਸੇ ਨੂੰ।
ਨਾਮ ਵਿਸਾਰ ਚੱਲਹਿ ਅਨਮਾਰਗ।
ਇਹ ਭਾਈ ਮਹਾਰਾਜ ਦੇ ਨਾਮ ਨੂੰ ਵਿਸਾਰ ਕੇ ਦੁਆਇਤ ਦੇ ਰਸਤੇ ਚੱਲਦੇ ਹੈ, ਹੋਰ ਜੰਮਣ ਮਰਨ ਦੇ ਮਾਰਗ ਰਸਤੇ ਚੱਲਦੇ ਹਨ।
ਅੰਤ ਕਾਲ ਪਛਤਾਹੀ।
ਉਹ ਸਾਰੇ ਅੰਤ ਦੇ ਸਮੇਂ ਪਸ਼ਚਾਤਾਪ ਕਰਨਗੇ, ਰੋਗ ਚਿੰਬੜਿਆ ਹੋਇਆ ਉਹਨਾਂ ਨੂੰ।
ਤੀਰਥ ਭਰਮੈ ਰੋਗ ਨ ਛੂਟਸ।
ਜੇ ਤੀਰਥਾਂ ਤੇ ਵਿਚਰਦੇ ਰਹਿਣ ਤਾਂ ਵੀ ਹਉਮੈ ਦਾ ਰੋਗ ਨਹੀਂ ਛੁੱਟਦਾ, ਬਣਿਆ ਹੀ ਰਹਿੰਦਾ ਹੈ।
ਪੜਿਆ ਬਾਦ ਵਿਵਾਦ ਭਇਆ।
ਪੜ੍ਹ ਕੇ ਵੀ ਇਹ ਰੋਗ ਨਹੀਂ ਮਿਟਦਾ। ਪੜ੍ਹਿਆ ਦਾ ਕਿਸੇ ਨਾਲ ਬਾਅਦ ਝਗੜਾ ਹੋ ਜਾਂਦਾ, ਉਹ ਸਵੈ ਮਤ ਕਾ ਮੰਡਨ ਕਰਦੇ ਹੈ, ਪਰ ਮਤ ਕਾ ਖੰਡਨ ਕਰਦੇ ਹੈ, ਬਤੰਡਾਵਾਦ, ਜਲਪਾਵਾਦ, ਦ્વੈਤ ਦਾ ਬਾਦ ਝਗੜੇ ਪਾਈ ਰੱਖਦੇ ਹੈ। ਇਸ ਪ੍ਰਕਾਰ ਪੜ੍ਹਿਆਂ ਦਾ ਵਾਦ ਵਿਵਾਦ ਹੋ ਜਾਂਦਾ, ਬਾਦ ਝਗੜਾ ਆਪਦੇ ਮਤ ਦਾ ਮੰਡਨ ਕਰਨਾ, ਵਿਵਾਦ ਦੂਏ ਦੇ ਮਤ ਦਾ ਖੰਡਨ ਕਰਨਾ ਰੂਪ ਇਹ ਹੁੰਦਾ ਹੈ, ਗਲ ਪੈ ਜਾਂਦਾ।
ਦੁਬਿਧਾ ਰੋਗ ਸੋ ਅਧਿਕ ਵਡੇਰਾ।
ਜਿਹੜਾ ਦ્વੈਤ ਦਾ ਰੋਗ ਹੈ ਸਾਧ ਸੰਗਤ ਜੀ, ਇਹ ਤਾਂ ਬੜਾ ਹੀ ਵੱਡਾ ਚਿੰਬੜਿਆ ਹੋਇਆ ਹੈ।
ਮਾਇਆ ਕਾ ਮੁਹਤਾਜ ਭਇਆ।
ਇਹ ਮਾਇਆ ਦਾ ਕੁਸ਼ਾਂਤੀ ਹੋ ਰਿਹਾ ਹੈ ਹਰ ਵਕਤ।
ਗੁਰਮੁਖ ਸਾਚਾ ਸ਼ਬਦ ਸਲਾਹੈ।
ਜੀ
ਗੁਰਮੁਖ ਸਾਚਾ ਸ਼ਬਦ
ਬਾਹਲਾ ਠਾਹ ਨੂੰ ਨਹੀਂ ਜਾਇਆ ਕਰ, ਉੱਚਾ ਬੋਲਿਆ ਕਰ, ਆਵਾਜ਼ ਵੀ ਹੈ
ਗੁਰ ਗੁਰਮੁਖ ਸਾਚਾ ਸ਼ਬਦ ਸਲਾਹੈ।
ਸੋ ਠਾਹ ਨੂੰ ਜਾਂਦਾ। ਗੁਰਮੁਖ ਜਿਹੜੇ ਸੱਚੇ ਗੁਰਾਂ ਦੇ ਸ਼ਬਦ ਦੁਆਰਾ ਮਹਾਰਾਜ ਨੂੰ ਸਲਾਉਂਦੇ ਹਨ।
ਮਨ ਸਾਚਾ ਤਿਸ ਰੋਗ ਗਿਆ।
ਜਿਨ੍ਹਾਂ ਦੇ ਮਨ 'ਚ ਸੱਚਾ ਨਾਮ ਵਸਿਆ, ਉਹਦਾ ਰੋਗ ਹੰਕਾਰ ਦਾ ਚਲਿਆ ਗਿਆ ਮਹਾਰਾਜ ਦੀ ਕਿਰਪਾ ਕਰਕੇ।
ਨਾਨਕ ਹਰ ਜਨ ਅਨਦਨ ਨਿਰਮਲ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਜੋ ਪਿਆਰੇ ਭਗਤ ਸੰਤ ਹਨ, ਉਹ ਸਦਾ ਨਿਰਮਲ ਪਾਪਾਂ ਦੀ ਮੈਲ ਤੋਂ ਰਹਿਤ ਹਨ।
ਜਿਨ ਕੋ ਕਰਮ ਨਿਸ਼ਾਨ ਪਿਆ।
ਜਿਨ੍ਹਾਂ ਦੇ ਸੱਚੇ ਪਾਤਸ਼ਾਹ ਨੂੰ ਕਿਰਪਾ ਦ੍ਰਿਸ਼ਟੀ ਦਾ ਨਿਸ਼ਾਨ ਲੇਖ ਪਿਆ ਹੈ, ਜਿਨ੍ਹਾਂ ਦੇ ਕਰਮ ਚੰਗੇ ਕਰਮਾਂ ਨੂੰ ਨਿਸ਼ਾਨ ਨਾਮ ਪ੍ਰਗਟ ਪਰਮੇਸ਼ਰ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ।